ਕਰ ਨਾ ਨਾ ਬਣਾ ਹਾਂ ਹਾਂ ਲਿਆ ਆ ਵੀਡੀਓ ਬਣਾ ਲਈ ਮੈਂ ਉਹ ਵੀ ਬਣਾ ਪਾ ਪਾਹੀ ਗਰਨਾਮ ਸਿੰਘ ਪਿੰਡ ਆਲੋਵਾਲ ਦਾ ਜੱਟ ਟਰੈਕਟਰ ਰਾਤ ਆ ਜਿਹੜੇ ਸਖੰਦਾ ਤਾਈਂ ਗਾੜੀ ਆ ਉਹ ਗਰਨਾਮ ਸਿੰਘ ਦਾ ਜੱਟ ਥੱਲੇ ਹਾਲਾ ਸੁਤਿਆ ਅਮਰਬੀਰ ਸਿੰਘ ਪਿੰਡ ਆਲੋਵਾਲ ਜੋ ਕਿ ਮੈਂ ਅਕਤੂਬਰ ਮਹੀਨੇ ਜੋ ਸਰਪੰਚੀ ਦੀ ਚੋਣ ਹੋਈ ਸੀ ਲੜੀ ਸੀ ਮੇਰੇ ਮੁਕਾਬਲੇ ਗਰਨਾਮ ਸਿੰਘ ਨੇ ਉਹਦੀ ਵਾਈਫ ਨੇ ਚੋਣ ਲੜੀ ਸੀ ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ ਮੇਰੇ 6 ਮੈਂਬਰ ਬਣ ਗਏ ਸੀ ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਦੇ ਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ ਠੀਕ ਆ ਜੀ ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸਮਰਥਨ ਦੇਣ ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ ਇਸੇ ਇਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗਾ ਮੇਰੇ ਘਰ ਦਾ ਪਾਣੀ ਜਾਂਦਾ ਸੀ ਉਹ ਕੱਲ ਰਾਤ ਇਹਨੇ 4-5 ਦਿਨੋਂ ਕਿਨੇ ਪੈਪ ਪਾਏ ਸੀ ਉਹਦੇ ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ ਜੋ ਕਿ ਮੇਰੇ ਗੁਮਾਂਡ ਉਹਨਾਂ ਦੇ ਖਾਂ ਤੇ ਮਟੀਰੀਅਲ ਪਾਤਾ ਸੀ ਮੇਰੀ ਇਹਨੇ ਜਗਾ ਛੱਡਤੀ ਸੀ ਜੋ ਕਿ ਕੱਲ ਹੁਣ ਮੈਂ ਆਪਣੇ ਕੋਲ ਮਟੀਰੀਅਲ ਲਿਆ ਕੇ ਮੈਂ ਆਪਣੀ ਜਗਾ ਤੇ ਪਾਇਆ ਇਹ ਰਾਤ ਨੂੰ ਪੈਗ ਲੱਗਾ ਬਿਲਕੁਲ ਟਾਈਟ ਹੋਇਆ ਇਹ ਆ ਗਿਆ ਇਹਨੇ ਉਹ ਮਟੀਰੀਅਲ ਦੇਤੇ ਗੱਡੀ ਚਾਰਤੀ ਇੱਕ ਵਾਰੀ ਗਾਂ ਕੀਤੀ ਇੱਕ ਰੇ ਪਛਾਨ ਜਦੋਂ ਕਿ ਇਹਨੇ ਕੀਤਾ ਮੈਂ ਜਾ ਕੇ ਭੱਜ ਕੇ ਬਾਰੀ ਫੜ ਲਈ ਬਾਰੀ ਖੋਲ ਕੇ ਇਹਨੂੰ ਪੁੱਛਿਆ ਮੈਂ ਗਰਨਾਮ ਸਿੰਘ ਹਟ ਜਾ ਨਾ ਇਦਾਂ ਕਰ ਇਹ ਗਰਨਾਮ ਸਿੰਘ ਜਦੋਂ ਇਨੀ ਗੱਲ ਕਹੇ ਨੇ ਬਾਰੀ ਮੇਲ ਕੇ ਇਹਨੇ ਰਫਲ ਕੱਢ ਕੇ ਰਫਲ ਡਿਆ ਪਿਆ ਪਰ ਜਦੋਂ ਇਹਨੇ ਰਫਲ ਭੰਡਿਆ ਪਿਆ ਮੇਰੇ ਨਾਲ ਚਾਰ ਪੰਜ ਮੁੜੇ ਸੀ ਜੋ ਮਟੀਰੀਅਲ ਲੇਵਰ ਦਾ ਕੰਮ ਕਰ ਰਹੀ ਅਸੀਂ ਸਾਰੇ ਭੱਜ ਕੇ ਅਸੀਂ ਇਹਦੀ ਰਫਲ ਖੋਲੀ ਰਫਲ ਖੋ ਕੇ ਤੇ ਅਸੀਂ ਬਾਹਰ ਲੈ ਆਂਦੀ ਜਦੋਂ ਇਹ ਗੱਲ ਹੋਈ ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸਲਫ ਮਾਰਿਆ ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਆਪਣੇ ਘਰ ਆਪਣੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਪੁਲਿਸ ਮੁਲਾਜ਼ਮ ਆਏ ਐਸਐਚਓ ਸਾਹਿਬ ਆਏ ਉਹਨਾਂ ਆਣ ਕੇ ਸਾਡੀ ਸਾਰੀ ਗੱਲਬਾਤ ਸੁਣੀ ਉਹਨਾਂ ਆਣ ਕੇ ਜੋ ਸਾਡੇ ਹੀ ਰਫਲ ਦੀ ਫੜੀ ਸੀ ਉਹਨਾਂ ਸਾਡੇ ਕੋਲ ਰਫਲ ਹੈ ਉਹਨਾਂ ਨੂੰ ਦੇਤੀ ਉਹਨਾਂ ਆਣ ਕੇ ਵੇਖੀ ਰਫਲ ਭਰੀ ਸੀ ਦੋ ਰਾਉਂਡ ਹੀ ਉੱਚ ਉਹਨਾਂ ਸਾਡੇ ਕੋਲ ਵੀਡੀਓ ਉਹਨਾਂ ਆਪਣੇ ਰਾਉਂਡ ਕੱਢ ਕੇ ਰਫਲ ਉਹ ਲੈ ਕੇ ਨਾਲ ਐਸਐਚਓ ਸਾਹਿਬ ਨੇ ਸਾਨੂੰ ਸਟੈਂਪ ਦੇਤਾ ਕਿ ਸਵੇਰੇ 10 ਵਜੇ ਆਜੋ ਕੋਈ ਨਹੀਂ ਜਿੱਦਾਂ ਤੁਸੀਂ ਕਹੋਗੇ ਉਦਾਂ ਹੋ ਜਾਏਗਾ ਠੀਕ ਆ ਅਸੀਂ ਸੱਤ ਸੱਤ ਚੱਲ ਗਏ ਅਸੀਂ ਵੀ ਆਪਣੇ ਸਾਰੇ ਰੂਮ ਡੈਪੇ ਕਰਨ ਸੌਂਗੇ ਇਹ ਰਾਤ ਕੋਈ 1:30 ਵਜੇ ਦਾ ਟਾਈਮ ਆ 1:00 ਵਜੇ ਦਾ ਹੀ ਕੈਮਰਾ ਚੈੱਕ ਕੀਤੇ 1 ਵਜੇ ਦਿਨ ਆਇਆ ਜਿਹਦੇ ਦੁਵੇਂ ਪਿਓ ਪੁੱਤ ਸ਼ਰਾਬ ਨਾਲ ਰਜੇ ਪਿਓ ਮੁੜਾਏ ਦਾ ਨਾਲ ਹੀ ਇਹ ਹੀ ਚਲਾਉਂਦਾ ਟਰੈਕਟਰ ਇੰਨਾ ਲਿਆ ਕੇ ਜਿਹੜਾ ਮਟੀਰੀਅਲ ਪਾਇ ਉਹ ਜਿੰਨੀ ਮੇਰੀ ਜਗਾ ਵਾ ਇਹਨਾਂ ਸਾਰੀ ਉਹ ਢਾਤੀ ਢੋਂ ਤੋਂ ਬਾਅਦ ਮੇਰਾ ਜੋ ਮੈਂਬਰ ਪੰਜਾਬ ਜਿਹਨੂੰ ਤੰਗ ਪਰੇਸ਼ਾਨ ਕਰਦੇ ਸੀ ਉਹਦੇ ਘਰ ਗਏ ਉਹਦੇ ਘਰ ਦੇ ਬਾਹਰ ਉਹਦਾ ਗੇਟ ਉਹਦੀ ਕੰਦ ਢਾਈ ਉਸ ਤੋਂ ਬਾਅਦ ਜਾ ਕੇ ਮੇਰੀ ਬੰਬੀ ਇਹਦੇ ਘਰ ਦੇ ਸਾਹਮਣੇ ਮੇਰੀ ਮੋਟਰ ਵਾ ਉਹਦਾ ਕਮਰਾ ਢਾਇਆ ਉਸ ਤੋਂ ਬਾਅਦ ਜਾ ਕੇ ਮੇਰਾ ਕਮਾਦ ਦਾ ਕਟੋ ਕਟ ਦੋ ਕਾ ਥਾਂ ਇਨੇ ਕਮਾ ਦਵਾਇਆ ਉਸ ਤੋਂ ਬਾਅਦ ਫਿਰ ਜੋ ਮੇਰੇ ਕੋ ਪੰਚਾਇਤ ਵਾ ਪਿੰਡ ਪਿੰਡ ਦਾ ਲੋਵਾਲ ਦੀ ਉਹ ਉਸ ਨੂੰ ਜੋ ਰਸਤਾ ਜਾਂਦਾ ਇਨੇ ਉਹ ਰਸਤਾ ਵਾਇਆ ਪੰਚਾਇਤ ਵਾਲੀ ਜਿਹੜੀ ਪੰਚਾਇਤ ਵਾਲੀ ਜਿਹੜੀ ਝੋਨਾ ਵਾ ਇਨੇ ਉਹਦੇ ਵਿੱਚੋਂ ਦੀ ਟਰੈਕਟਰ ਕਮਾ ਕੇ ਝੋਨਾ ਮੇਰਾ ਖਰਾਬ ਕੀਤਾ ਫਿਰ ਅਹੀ ਰਾਤ ਹਨ ਜੋ ਪਾ ਲੱਗਾ ਇਹ ਰਾਤ 2 ਵਜੇ ਐਸਐਚਓ ਸਾਹਿਬ ਨੂੰ ਫਿਰ ਫੋਨ ਕੀਤਾ ਉਹਨਾਂ ਉਸੇਲੇ ਮੁਲਾਜ਼ਮ ਭੇਜੇ ਮੁਲਾਜ਼ਮ ਭੇਜੇ ਆਣ ਕੇ ਉਹਨਾਂ ਇਹਦੇ ਘਰੋਂ ਇਹ ਆਪ ਭੱਜ ਚੁੱਕਾ ਸੀ ਇਹਦੇ ਘਰੋਂ ਟਰੈਕਟਰ ਬਰਾਮਦ ਕੀਤਾ ਟਰੈਕਟਰ ਉਹ ਲੈ ਕੇ ਫੇਰ ਅਸੀਂ ਚਲੋ ਕੀਤਾ ਹੁਣ ਸਵੇਰੇ ਫੇਰ ਹੁਣ ਐਸਐਚਓ ਸਾਹਿਬ ਆਏ ਆ ਐਸਐਚਓ ਸਾਹਿਬ ਨੇ ਮੌਕਾ ਸਾਰਾ ਵੇਖ ਚੁੱਕੇ ਆਣ ਕੇ ਅਸੀਂ ਚਾਹੁੰਦੇ ਆ ਕਿ ਜੋ ਸਾਡੇ ਨਾਲ ਧੱਕਾ ਹੋਇਆ ਵਾ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਅਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਨੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਮੇਰਾ ਨਾਮ ਮਹਾਵੀਰ ਸਿੰਘ ਲੰਬੜਦਾਰ ਮੈਂ ਮੌਜੂਦਾ ਪਿੰਡ ਦਾ ਲੰਬੜਦਾਰ ਆ ਜੀ ਜੋ ਕਿ ਗਰਨਾਨ ਸਿੰਘ ਕੱਲੇ ਮੇਰਾ ਤਾਇ ਦੇ ਬੇਟੇ ਦੇ ਇੱਥੇ ਬਾਹਰ ਘਰੇ ਦੇ ਪੈਪ ਆਏ ਹਾਂ ਪੈਪ ਦੇ ਉੱਤੇ ਨਾ ਮਟੀਰੀਅਲ ਜੋ ਇਹਨਾਂ ਦੇ ਗਵਾਂਡੀ ਹਨ ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ ਇਹਨੂੰ ਕਿਹਾ ਮਟੀਰੀਅਲ ਪਾ ਦੇ ਇਹਨੇ ਪਾਇਆ ਨਹੀਂ ਇਹਨੂੰ 4-5 ਦਿਨਾਂ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ ਇਹਨੇ ਮਟੀਰੀਅਲ ਨਹੀਂ ਪਾਇਆ ਉਹ ਤਾਈ ਦੇ ਬੇਟੇ ਨੇ ਜਿਹੜਾ ਮਟੀਰੀਅਲ ਹੈ ਆਪਣੇ ਕੋਲ ਲਿਆ ਕੇ ਤੇ ਪਾਉਣ ਦਿਆ ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ ਠੀਕ ਹੈ ਇਹ ਸ਼ਰਾਬ ਪੀਤੀ ਸੀ ਇਹਨੇ ਗੱਡੀ ਲੈ ਕੇ ਆਇਆ ਦੋ ਤਿੰਨ ਵਾਰੀ ਇਹਨੇ ਅੱਗੇ ਪਿੱਛੇ ਕੀਤੀ ਹੈ ਅੱਗੇ ਪਿੱਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ ਨਾ ਇਦਾਂ ਕਰ ਇਹਨੇ ਮੁੜ ਕੇ ਆਪਣੀ ਦਨਾਲੀ ਕੱਢ ਲਈ ਦਨਾਲੀ ਕੱਢ ਕੇ ਇਹਨੇ ਫੇਰ ਭਰ ਲਿਆ ਜੋ ਕਿ ਸਾਡੇ ਬੰਦਿਆਂ ਨੇ ਦਨਾਲੀ ਦੇ ਕੋ ਖੋਲੀ ਆ ਖੋ ਕੇ ਮੁੜ ਕੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੌਕੇ ਤੇ ਪੁਲਿਸ ਆ ਗਈ ਹੈ ਪੁਲਿਸ ਨੇ ਆਣ ਕੇ ਦਿਨਾਲੀ ਜਿਹੜੀ ਬਰਾਮਦ ਕੀਤੀ ਹੈ ਉਹਦੇ ਦੋ ਫਾਇਰ ਹਨ ਮੌਕੇ ਤੇ ਉਹ ਵੀ ਕੱਢੇ ਨੇ ਆਣ ਕੇ ਤੇ ਐਸਐਚਓ ਸਾਹਿਬ ਨੇ 10 ਵਜੇ ਦਾ ਸਿਰੇ ਟਾਈਮ ਦਿੱਤਾ ਸੀ ਮੁੜ ਕੇ ਰਾਤ ਜੋ ਕਿ 1:30 ਵਜੇ ਨੇ ਫੇਰ ਦੁਬਾਰਾ ਜੋ ਕਿ ਵੇਲੀ ਦਾ ਵੇਲੀ ਦਾ ਸਾਰਾ ਨੁਕਸਾਨ ਕੀਤਾ ਜੋ ਕਿ ਦੇ ਘਰ ਲਾ ਕੇ ਸਾਡੀ ਪੈਲੀ ਆ ਉਹਦੀ ਇਹਨੇ 10 12 ਮਰਲੇ ਜਿਹੜਾ ਜਗਾ ਉਹਨਾਂ ਨੇ ਵਿੱਚ ਆਪਣੇ ਚਾਰ ਲਾ ਲਿਆ ਠੀਕ ਹੈ ਜੀ ਕੋਠਾ ਤੋੜਤਾ ਨੇ ਪੰਚਾਇਤ ਦਾ ਜਿਹੜਾ ਜੋ ਰਾਹ ਵਾਤ ਆ ਮੇਰੇ ਕੋਲ ਵੀ ਆਲਵਾਲ ਦੀ ਪੰਚਾਇਤ ਆ ਜੀ ਕੁਝ ਰਖਵਾ ਤੇ ਇਹਨਾਂ ਸਾਰਾ ਰਾਹ ਬਾਤ ਆ ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ ਅਸੀਂ ਇਹ ਇਨਸਾਫ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਠੀਕ ਆ ਜੀ ਮੈਂ ਵੀ ਆਮ ਪਾਲੀ ਦਾ ਛਪਾਈ ਆ ਮੈਂ ਪੋਲਿੰਗ ਜੈਂਟ ਬਣਿਆ ਸੀ ਜਗਰੂਪ ਸਿੰਘ ਖਾਂ ਜੀ ਦਾ ਜਦੋਂ ਇਲੈਕਸ਼ਨ ਹੋਈ ਸੀ ਮੈਂ ਪੋਲਿੰਗ ਜੈਂਟ ਅੰਦਰ ਬਣਿਆ ਸੀ ਅਸੀਂ ਆਨੇ ਹਾਂਜੀ ਇਹਦੀ ਕਰਦੀ ਆ ਜੀ ਮੌਜੂਦਾ ਸਰਪੰਚ ਸਾਡੇ ਇਹ ਦੇਖੋ ਇੱਕ ਮੈਂਬਰ ਆ ਸਾਡੇ ਕੋਲ 6 ਮੈਂਬਰ ਆ ਜੀ ਇਹੀ ਰੰਜੀਤ ਇਹੀ ਰੰਜੀਤ ਆ ਜੀ ਠੀਕ ਹੈ ਪਰਵਾਰ ਦਾ ਕਹਿਣਾ ਹੈਗਾ ਕਿ ਇਹਦਾ ਵੀ ਰੇਤਾ ਬਜਰੀ ਨਹੀਂ ਸੀ ਮਿਲ ਰਿਹਾ ਜਿਸ ਕਰਕੇ ਉਹ ਨਹੀਂ ਸੀ ਪੂਰੇ 하게 ਲੇਕਿਨ ਉਹਨੇ ਕਰ ਦੇਣਾ ਸੀ ਕੰਮ ਨਹੀਂ ਅਸੀਂ ਇਹ ਕਹਿੰਦੇ ਵੀ 4-5 ਦਿਨ ਹੋ ਗਏ ਇਹਨੂੰ ਕਹਿੰਦੇ ਰੇਤਾ ਬਜਰੀ ਵੇਖੋ ਜੇ ਉਹ ਥਾਂ ਦੇ ਵਿੱਚ ਪੈ ਸਕਦਾ ਰੇਤਾ ਬਜਰੀ ਕੀ ਗੱਲ ਇੰਨੀਆਂ ਦੁਕਾਨਾਂ ਨੇ ਧਾਰੀਵਾਲ ਵਿੱਚ ਕਿਤੋਂ ਨਹੀਂ ਇਹਨੂੰ ਬਜਰੀ ਰੇਤ ਮਿਲੀ ਜਿੱਥੋਂ ਮਰਜੀ ਸੀਮੈਂਟ ਲੈ ਆਂਦਾ ਵੇਖੋ ਜੇ ਸਾਨੂੰ ਮਿਲ ਸਕਦਾ ਇਹਨੂੰ ਨਹੀਂ ਮਿਲ ਸਕਦਾ ਕਿੰਨੀ ਕਿ ਜਗ੍ਹਾ 3 ਬੋਰੀਆਂ ਸਾਰਾ ਸੀਮੈਂਟ ਪੈਣਾ ਸੀ ਜੇ ਉੱਥੇ ਪਾ ਸਕਦਾ ਤੇ ਉੱਥੇ ਵੀ ਪਾ ਦਿੰਦਾ ਠੀਕ ਹੈ ਜਾਨ ਬੁੱਝ ਕੇ ਠੀਕ ਹੈ ਧਮਕੀਆਂ ਦਿੰਦਾ ਠੀਕ ਹੈ ਜ ਅਹੀਂ ਇਹ ਤਾਂ ਨਹੀਂ ਮੈਂਬਰ ਇਹਨੂੰ ਦੇਖ ਰਾਜੀ ਠੀਕ ਨਹੀਂ ਪ੍ਰਬੰਧਕ ਲਾਇਆ ਹੋਇਆ ਹੈ ਪਿੰਡ ਵਿੱਚ ਪੁਲਸਾਈ ਕੀ ਕਹਿੰਦੀ ਹੈ ਪੁਲਸ ਹੁਣ ਆਈ ਆ ਰਾਤ ਵੀ ਆਈ ਸੀ ਜੋ ਕਿ ਇਹਦਾ ਟਰੈਕਟਰ ਜਿਹੜਾ ਬਰામਤ ਕਰਕੇ ਉਹਨਾਂ ਥਾਣੇ ਲੈ ਗਏ ਨੇ ਹੁਣ ਪੁਲਸ ਆਈ ਆ ਤੇ ਵੇਖੋ ਜੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਅਹੀਂ ਪ੍ਰਸ਼ਾਸਨ ਇਹ ਮੰਨਦਾ ਹੈ ਹੱਲੋ ਵਾਲਿਆ ਇਹਨਾਂ ਦਾ ਪਹਿਲਾਂ ਤੋਂ ਹੀ ਆਫਸ ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਫਸ ਚ ਝਗੜਾ ਚੱਲੀ ਹੁੰਦਾ ਆ ਇਹ ਆਪੋਜਿਟ ਅੱਜ ਜਿਹੜੀ ਹੈ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਨੁਕਸਾਨ ਕੀਤਾ ਹੈ ਇੱਕ ਕੋਠੇ ਦਾ ਨੁਕਸਾਨ ਕੀਤਾ ਹੈ ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ ਉਹ ਸਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨੀ ਕਾਨੂੰਨ ਅਨਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਸੇ ਸਰਪੰਚ ਐਕਚੁਅਲੀ ਨਹੀਂ ਹੈਗਾ ਇਹ ਇਹਦੀ ਮੈਸੇਜ ਸਰਪੰਚਾ ਇਹ ਆਪ ਸਰਪੰਚ ਨਹੀਂ ਹੈਗਾ ਅਸਲਾ ਬਰਾਮਦ ਕਰ ਲੈ ਤੁਸੀਂ ਉਹ ਜਿਹੜਾ ਸੀਗਾ ਰਾਈਫਲ ਉਹ ਮੈਂ ਸਟੱਡੀ ਕਿ ਲੈ ਲਈ ਭਾਈ ਕੀ ਨਾਮ ਤੇ ਆਪਣਾ ਕਿਹੜਾ ਪਿੰਡ ਹੈ ਹਾਂਜੀ ਸਭ ਤੋਂ ਪਹਿਲਾਂ ਤਾਂ ਮੈਂ ਸਾਸਰੀ ਘਰ ਸਾਰਿਆਂ ਨੂੰ ਬੁਲਾਵਾਂਗੇ ਤੇ ਮੇਰਾ ਨਾਮ ਗੁਰਦੀਪ ਕੌਰ ਜੇ ਤੇ ਇਹ ਆ ਸਾਡੇ ਸਰਪੰਚ ਸਾਹਿਬ ਮਨਜੀਤ ਕੌਰ ਠੀਕ ਹੈ ਤੇ ਅਹੀਂ ਘਰ ਦੇ ਮੈਂਬਰਾਂ ਇੱਕੋ ਮੈਂਬਰਾਂ ਇੱਕੋ ਪਰਿਵਾਰ ਆਹੀਂ ਠੀਕ ਹੋਣਾ ਇਹ ਅਹੀਂ ਪਿੰਡ ਆਲੋਵਾਲ ਦੇ ਵਿੱਚ ਅਹੀਂ ਉੱਥੇ ਗਲੀਆਂ ਗਲੀਆਂ ਦਾ ਤੇ ਨਾਲੀਆਂ ਦਾ ਕੰਮ ਚੱਲ ਰਿਹਾ ਸੀ ਤੇ ਆਹਦਾ ਕੰਮ ਚੱਲ ਰਿਹਾ ਸੀ ਇਹ ਉਧਰੋਂ ਜਦੋਂ ਕੰਮ ਚੱਲ ਰਿਹਾ ਸੀ ਤੇ ਅਹੀਂ ਬਸ ਉਧਰੋਂ ਸਾਡੇ ਸਰਪੰਚ ਸਾਹਿਬ ਆਉਂਦੇ ਸੀ ਧਾਰੀਵਾਲ ਸ਼ਹਿਰ ਤੋਂ ਤੇ ਜਦੋਂ ਧਾਰੀਵਾਲ ਸ਼ਹਿਰ ਤੋਂ ਆਉਂਦੇ ਸੀ ਆਣ ਕੇ ਇਹਨਾਂ ਨੇ ਉਥੇ ਗੱਡੀ ਰੋਕੀ ਇਹਨਾਂ ਨੇ ਕਿਹਾ ਵੀ ਚਲੋ ਮੈਂ ਕੰਮ ਤੇ ਕਰਵਾ ਰਿਹਾ ਸੀ ਤੇ ਤੁਸੀਂ ਕਿਉਂ ਇਹ ਕੰਮ ਕਰ ਰਹੇ ਹੋ ਤੇ ਉਹਨਾਂ ਨੇ ਇਹਨਾਂ ਨੂੰ ਗਾਲ ਮੰਦਾ ਕੀਤਾ ਤੇ ਇਹਨਾਂ ਦੇ ਕੱਪੜੇ ਪਾੜੇ ਤੇ ਇਹਨਾਂ ਦੀ ਗੱਡੀ ਭੰਨੀ ਤੇ ਗੱਡੀ ਭੰਨ ਦੇ ਵਿੱਚ ਇੱਕ ਗੋਰੀ ਆ ਇੱਕ ਮਣੀ ਆ ਲੰਬੜਦਾਰ ਤੇ ਇੱਕ ਘਾਰੋ ਆ ਮਜਬੀ ਸਿੰਘ ਮੁੰਡਾ ਇੱਕ ਮਹਾਸ਼ਾ ਮੁੰਡਾ ਵਾ ਬੱਗਾ ਠੀਕ ਆ ਇਹ ਇਹਦੇ ਹੱਥੀ ਪਏ ਨੇ ਨਲੇ ਇਹਨਾਂ ਨੇ ਗੱਡੀ ਭੰਨੀ ਐ ਤੇ ਇੱਕ ਜਿਹੜਾ ਗੋਰੂ ਆ ਉਹਦਾ ਡੈਡੀ ਹੈਗਾ ਅ ਬਿੱਲਾ ਉਹਨੂੰ ਕਹਿ ਦਿੰਦੇ ਨੇ ਪੱਕੇ ਨਾਮ ਦਾ ਮੈਨੂੰ ਨਹੀਂ ਪਤਾ ਉਹਦਾ ਕੀ ਐ ਤੇ ਕੀ ਨਹੀਂ ਠੀਕ ਐ ਤੇ ਬਾਕੀ ਨਾਂ ਤੁਹਾਨੂੰ ਬਾਅਦ ਚਾਪੇ ਪਤਾ ਲੱਗ ਜਾਏਗਾ ਜੋ ਹੈਗੇ ਨੇਗੇ ਤੇ ਇਹਨਾਂ ਨੇ ਸਾਡੇ ਸਰਪੰਚ ਸਾਡੀ ਬਹੁਤ ਬੇਇੱਜ਼ਤੀ ਕੀਤੀ ਜਿਉ ਅਸੀਂ ਅਸੀਂ ਪਿੰਡ ਦੇ ਮੌਜੂਦਾ ਸਰਪੰਚਾਂ ਅਸੀਂ ਪਿੰਡ ਕਰਵਾਉਂਦੇ ਹਾਂ ਸਾਡਾ ਪ੍ਰਬੰਧਕ ਲੱਗਾ ਹੋਆ ਜਦੋਂ ਅਸੀਂ ਪਿੰਡ ਕੰਮ ਕਰਵਾਉਣ ਦੇ ਆ ਤੇ ਫਿਰ ਇਹ ਵਿੱਚ ਹਰ ਇੱਕ ਕੰਮ ਦੇ ਵਿੱਚ ਸਾਡੇ ਲਾਤ ਡੰਦੇ ਨੇਗੇ ਤੇ ਹਰ ਇੱਕ ਥਾਂ ਤੇ ਸਾਨੂੰ ਜਲੀਲ ਕਰਦੇ ਨੇ ਤੇ ਫਿਰ ਅਹੀਂ ਸਾਡਾ ਸਰਪੰਚ ਸਾਹਿਬ ਘਰ ਆਗੇ ਨੇਗੇ ਜਦੋਂ ਘਰ ਆਣ ਕੇ ਅਹੀਂ ਆਪਣੇ ਘਰ ਰੋਟੀ ਪਾਣੀ ਖਾਦਾ ਅਸੀਂ ਪੈ ਗਏ ਆ ਮੁੜ ਕੇ ਪੁਲਿਸ ਆਈ ਪੁਲਿਸ ਨੇ ਕਿਹਾ ਵੀ ਕੀ ਗੱਲ ਹੋਈ ਅਹੀਂ ਵੀ ਦਰਖਾਸਤ ਦਿੱਤੀ ਚਲੋ ਉਹਨਾਂ ਨੇ ਵੀ ਦਿੱਤੀ ਹੋਣੀ ਆ ਤੇ ਪੁਲਿਸ ਨੇ ਕਿਹਾ ਵੀ ਅਹੀਂ ਆਪਣੀ ਘਰ ਆ ਮੁੜ ਕੇ ਪੈ ਗਏ ਆਣ ਕੇ ਕੋਈ ਗੱਲਬਾਤ ਨਹੀਂ ਸਾਨੂੰ ਨਹੀਂ ਪਤਾ ਰਾਤ ਇਹਨਾਂ ਨੇ ਕੀ ਕੀਤਾ ਆਪੇ ਇਹਨਾਂ ਨੇ ਆਪਣੀਆਂ ਪੈਲੀਆਂ ਵਾਈਆਂ ਆਪੇ ਇਹਨਾਂ ਨੇ ਆਪਣੀਆਂ ਕੰਧਾਂ ਢਾਈਆਂ ਉਹ ਵੀ ਸਾਡੇ ਤੇ ਉਜਾਮ ਲਾ ਛੜਿਆ ਇਹਨਾਂ ਨੇ ਵੀ ਇਹਨਾਂ ਨੇ ਕੀਤਾ ਸਾਰਾ ਕੰਮ ਪਰ ਅਹੀਂ ਇਹ ਕੁਛ ਨਹੀਂ ਕੀਤਾ ਹੈਗਾ ਠੀਕ ਵਾ ਇਹੋ ਜੇ ਕੰਮ ਇਹਨਾਂ ਨੂੰ ਆਉਂਦੇ ਕਰਨੇ ਹਨ ਹਾਨੂੰ ਨਹੀਂ ਆਉਂਦੇ ਕਰਨੇ ਨਾ ਹੀ ਸਾਡੇ 25 ਸਾਲ ਸਾਡੇ ਸਰਪੰਚ ਸਾਹਿਬ ਨੇ ਸਰਪੰਚੀ ਕੀਤੀ ਜੇ ਬਲਾਕ ਸੰਮਤੀਆਂ ਦੇ ਮੈਂਬਰ ਰਹੇ ਜੀ ਠੀਕ ਵਾ ਸਾਡੇ ਤਾਇਆ ਸਾਹਿਬ ਨੇ 15 ਸਾਲ ਸਰਪੰਚੀ ਕੀਤੀ ਜੇ ਅਹੀਂ ਇਦਾਂ ਦੇ ਕੰਮ ਕਰਾਂਗੇ ਠੀਕ ਵਾ ਸਾਰੀ ਉਮਰ ਸਾਡੀ ਸਰਪੰਚੀਆਂ ਚ ਲੰਗ ਗਈ ਜੇ ਅਹੀਂ ਇਦਾਂ ਦੇ ਕੰਮ ਨਹੀਂ ਕਰ ਸਕਦੀ ਨਾ ਹੀ ਸਾਨੂੰ ਇਦਾਂ ਦੇ ਕੰਮ ਕਰਨੇ ਆਉਂਦੇ ਨੇਗੇ ਇਹ ਕੰਮ ਇਹਨਾਂ ਨੂੰ ਆਉਂਦੇ ਨੇ ਇਹਨਾਂ ਨੂੰ ਇਹ ਪੁੱਛ ਕੇ ਵੇਖੋ ਭਲਾ ਤੁਹਾਡਾ ਇੱਕ ਵੀ ਮੈਂਬਰ ਹੈਗਾ ਅਸੀਂ ਜਿਹੜੇ ਤੁਸੀਂ ਬਣਾ ਕੇ ਬੈਠੇ ਜੀ ਅਸੀਂ 200 ਬੋਲ ਲੀਡ ਦੇ ਨਾਲ ਪਿੰਡ ਦੇ ਵਿੱਚੋਂ ਬਣਾਇਆ ਸਾਨੂੰ ਮਤਲਬ ਵੋਟਾਂ ਪਾ ਕੇ ਬਣਾਇਆ ਵਾ ਪਿੰਡ ਦੇ ਆ ਨੇ ਠੀਕ ਆ ਅਸੀਂ ਬਣੇ ਆ ਸਾਨੂੰ ਪਿੰਡ ਦੀ ਸਹਿਮਤੀ ਨਾਲ ਹਰ ਇੱਕ ਨੇ ਬਣਾਇਆ ਹਰ ਇੱਕ ਭੈਣ ਭਰਾ ਨੇ ਸਾਡਾ ਸਤਿਕਾਰ ਕੀਤਾ ਵਾ ਤੇ ਇਹਨਾਂ ਨੇ ਇਹਨਾਂ ਦੇ ਮੈਂਬਰ ਵੀ ਕੋਈ ਹੈ ਨਹੀਂ ਇਹਨਾਂ ਨੇ ਜਾਲੀ ਵੋਟਾਂ ਪਾਈਆਂ ਨੇ ਇਹਨਾਂ ਨੇ ਮੈਂਬਰ ਵੀ ਆਪਣੇ ਜਾਲੀ ਬਣਾਏ ਆ ਤੇ ਫੇਰ ਵੀ ਸਾਨੂੰ ਇਹ ਮਤਲਬ ਕੰਮ ਨਹੀਂ ਕਰ ਦਿੰਦੇ ਸਾਡਾ ਪ੍ਰਬੰਧਕਾ ਲੱਗਾ ਜਦੋਂ ਸਾਨੂੰ ਕੰਮ ਨਹੀਂ ਕਰ ਦਿੰਦੇ ਤੇ ਫਿਰ ਕੋਈ ਵੀ ਕੰਮ ਕਰਾਉਂਦੇ ਪਿੰਡ ਦੇ ਵਿੱਚ ਆਰਕੀਟੈਕਟ ਪਾਉਂਦੇ ਨੇ ਹਾਂਜੀ ਜੇ ਅਸੀਂ ਕੋਈ ਵੀ ਕੰਮ ਕਰਾਉਨੇ ਆ ਤੇ ਪਿੰਡ ਦੇ ਵਿੱਚ ਇਹ ਡਿੱਕਾ ਲਉਂਦੇ ਨੇ ਹਾਰੇ ਤਾਂ ਕੰਮ ਦੇ ਵਿੱਚ ਇਹ ਖੜੇ ਹੁੰਦੇ ਨੇ ਆਂਕੀ ਕਾਗਜ਼ ਜੜਾ ਕੇ ਬੰਦੇ ਹਾਂਜੀ ਇਹ ਆਂਦੇ ਨੇ ਸਾਨੂੰ ਅਸੀਂ ਸਰਪੰਚੀ ਤੁਹਾਨੂੰ ਨਹੀਂ ਕਰ ਲੈਣੀ ਹੈ ਇਹ ਸਰਪੰਚੀ ਆਹੀਂ ਸਰਪੰਚੀ ਆਪ ਕਰਨੀ ਜੇ ਤੁਹਾਡੇ ਕੋ ਮੈਂਬਰ ਹੈ ਮੈਂਬਰ ਇਹਨਾਂ ਦੇ ਆਪਣੇ ਨੇ ਵੋਟਾਂ ਨਾ ਬਣੇ ਜੇ ਇਹ ਮੈਂਬਰ ਨੇਗੇ ਇਹਨਾਂ ਕੋਲ ਸਾਡੇ ਮੈਂਬਰ ਰਿਜੈਕਟ ਕਰਾਏ ਤੁਹਾਡੇ ਕਾਗਜ਼ ਰਿਜੈਕਟ ਕਰਾਏ ਇਹਨਾਂ ਨੇ ਹਾਂਜੀ ਹਾਂਜੀ ਕੰਪਲੀਟ ਕੀਤੀ ਜੀ ਠੀਕ ਉਹਨਾਂ ਨੇ ਕਹਿ ਕੇ ਇੰਨਾ ਟਰੈਕਟਰ ਦੇ ਨਾਲ ਸਾਡੀ ਪੈੜੀਵਾਦ ਦਿੱਤੀ ਆ ਤੇ ਮੈਂ ਕਹਿੰਦਾ ਨਹੀਂ ਜੀ ਇਹਨਾਂ ਨੇ ਅਹੀਂ ਕੁਛ ਨਹੀਂ ਕੀਤਾ ਹੈਗਾ ਪੈੜੀ ਸਾਨੂੰ ਕੋਈ ਪਤਾ ਨਹੀਂ ਕਦੋਂ ਇਹਨਾਂ ਨੇ ਪੈੜੀ ਵਾਈ ਕੀ ਕੀਤਾ ਕੀ ਨਹੀਂ ਕੀਤਾ ਸਾਨੂੰ ਕਿਹੇ ਕੱਲ ਦਾ ਨਹੀਂ ਪਤਾ ਹੈਗਾ ਮੁੜ ਕੇ 3 ਵਜੇ 3:30 ਵਜੇ ਤੇ ਪੁਲਿਸ ਆਈ ਆ ਤੇ ਬੋਲਸ ਆਈ ਜਦੋਂ ਸਾਨੂੰ ਆnde ਵੀ ਤੁਸੀਂ ਆਹ ਕੰਮ ਕੀਤਾ ਇਹਨਾਂ ਥਾਣੇ ਨੂੰ ਫੋਨ ਕੀਤਾ ਤੁਹਾਡੇ ਘਰ ਪੁਲਿਸ ਕੱਲੀ ਪੁਲਿਸ ਆਈ ਤੇ ਅਸੀਂ ਕਿਹਾ ਵੀ ਅਸੀਂ ਤੇ ਅਸੀਂ ਆਪਣੇ ਘਰ ਪਏ ਹਾਂ ਕਿਹੇ ਕੱਲ ਦਾ ਨਹੀਂ ਪਤਾ ਹੈਗਾ ਯੇਗਾ ਅਹੀਂ ਕਿ ਸਾਡਾ ਟਰੈਕਟਰ ਪੁਲਸ ਲੈ ਗਈ ਆ ਅਹੀਂ ਵੀ ਤਾਂ ਵੀ ਨਹੀਂ ਅਹੀਂ ਕੋਈ ਗੱਲ ਕੀਤੀ ਵੀ ਕੋਈ ਗੱਲ ਨਹੀਂ ਲੈ ਗਈ ਆ ਤੇ ਅਸੀਂ ਲੈ ਆਵਾਂਗੇ ਠੀਕ ਵਾਸਤੇ ਅਸੀਂ ਇਦਾਂ ਦੇ ਕੰਮ ਨਹੀਂ ਕਰਦੇ ਹੈਗੇ ਜੋ ਕਰਦੇ ਇਹੋ ਹੀ ਕੰਮ ਕਰਦੇ ਆ ਠੀਕ ਹੈ ਹਾਂਜੀ ਇਹ ਝੂਠੇ ਨੇ ਇਹ ਝੂਠੇ ਸਾਨੂੰ ਬਲੇਮ ਲਾਉਂਦੇ ਨੇ ਇਹ ਜਿੰਨੇ ਇਹ ਕੰਮ ਕਰਦੇ ਨੇ ਗਲਤ ਕਰਦੇ ਨੇ ਅਹੀਂ ਕੋਈ ਗਲਤ ਕੰਮ ਨਹੀਂ ਕੀਤਾ ਸਾਰੇ ਝੂਠ ਬੋਲਦੇ ਨੇ ਅਹੀਂ ਇਦਾਂ ਦਾ ਕੰਮ ਕੋਈ ਨਹੀਂ ਕੀਤਾ ਇਹ ਜਿਹੜਾ ਉਹ ਜਿਹੜੇ ਗੱਡੀ ਭੰਨੀ ਜਾਂ ਜਿਹੜੇ ਆਉਂਦੇ ਕਿਸੇ ਇਲਾਕੇ ਨਾਲ ਉਹਨਾਂ ਦਾ ਨਾਂ ਜੀ ਗਰਨਾਮ ਸਿੰਘ ਸੀ ਇਹ ਉਹ ਜਿੱਦਾ ਸਰਪੰਚ ਦੇ ਪਤੀ ਹਾਂਜੀ ਪਤੀ ਨੇਗੇ ਤੇ ਇਹਨਾਂ ਨੇ ਘੇਰਿਆ ਇਹ 5-7 ਬੰਦੇ ਹੈਗੇ ਇਹਨਾਂ ਨੇ ਘੇਰਿਆ ਘੇਰ ਕੇ ਨਾਲੇ ਉਹਨਾਂ ਦੀ ਗੱਡੀ ਭੰਨੀ ਸ਼ੀਸ਼ੇ ਭੰਨੇ ਤੇ ਪੁਲਿਸ ਵੇਖ ਕੇ ਵੀ ਗਈ ਆ ਸ਼ੀਸ਼ੇ ਭੰਨੇ ਨਾਲੇ ਉਹਨਾਂ ਦੀ ਰਫਲ ਗੱਡੀਆਂ ਸ਼ੀਸ਼ੇ ਤੋੜ ਕੇ ਫਿਰ ਇਹਨਾਂ ਰਫਲ ਕੱਢੀ ਨਾਲੇ ਉਹਨਾਂ ਦੀ ਬੇਕੀ ਕੀਤੀ ਉਹਨਾਂ ਦੇ ਹੱਥੀਂ ਕੱਪੜੇ ਸਾਰੇ ਪਾੜੇ ਕੱਪੜੇ ਪਾੜੇ ਉਹਨਾਂ ਦੇ ਹਾਂਜੀ ਅਸੀਂ ਪੁਲਿਸ ਕੋ ਇਨਸਾਫ ਮੰਗਦੇ ਆਂ ਤੇ ਜੋ ਹੱਕ ਹੋਣਾ ਚਾਹੀਦਾ ਸਾਡੇ ਹੱਕ 'ਚ ਹੋਣਾ ਚਾਹੀਦਾ ਵਾ ਠੀਕ ਵਾ